ਔਰ ਇਹਨਾਂ ਦੋ ਸਾਲਾਂ ਤੋਂ ਉੱਤੇ ਸਰਕਾਰ ਦੇ ਸਮੇਂ ਦੇ ਵਿੱਚ ਉਹਨਾਂ ਦਾ ਇੱਕ ਵਾਅਦਾ ਵੀ ਪੂਰਾ ਨਹੀਂ ਹੋਇਆ। ਇੱਕ ਹੀ ਇੱਕ ਵਾਅਦਾ ਪੂਰਾ ਹੋਇਆ ਜਿਹੜਾ ਉਹਨਾਂ ਨੇ ਬਿਜਲੀ ਮਾਫੀ ਦਾ। ਉਸ ਤੋਂ ਬਾਅਦ ਬੇਰੁਜ਼ਗਾਰ ਲਈ ਬੇਰੁਜ਼ਗਾਰੀ ਉੱਥੇ ਆ, ਕਿਸਾਨੀ ਦਾ ਮੁ- ਮੁੱਦਾ ਉੱਥੇ ਹੀ ਆ ਔਰ ਦੇਸ਼ ਅ, ਸੂਬੇ ਦੇ ਵਿੱਚ ਸੁਰੱਖਿਆ ਦਾ ਮੁੱਦਾ ਹਲੇ ਉੱਥੇ ਹੀ ਆ। ਦੇਖੋ ਜੀ, ਮੈਂ ਮਹਿਸੂਸ ਕਰਦਾ ਕਿ ਜਿਹੜੀ ਸਾਡੀ ਲੜਾਈ ਹੈ, ਕਾਂਗਰਸ ਦੀ ਲੜਾਈ ਹੈ, ਦੋ ਵੱਡੇ ਧੁਨਾੜਾਂ ਨਾਲ ਲੜਾਈ ਹੈ। ਇੱਕ ਤਾਂ ਦੇਸ਼ ਦੇ ਵਿੱਚ ਜਿਨ੍ਹਾਂ ਦਾ ਰਾਜ ਆ ਬੀਜੇਪੀ, ਉਹਨਾਂ ਨਾਲ ਲੜਾਈ ਹੈ। ਇੱਕ ਸਟੇਟ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੜਾਈ ਹੈ। ਮੈਂ ਮਹਿਸੂਸ ਕਰਦਾ ਕਿ ਬੀਜੇਪੀ ਇੱਥੋਂ ਤੀਸਰੇ ਨੰਬਰ ਤੇ ਜਾਏਗੀ ਫਗਵਾੜੇ ਤੋਂ। ਕਾਂਗਰਸ ਦੀ ਵੋਟ ਸ਼ਹਿਰ ਤੇ ਪਿੰਡਾਂ ਦੇ ਵਿੱਚ ਆ।
ਇੱਕ ਜੂਨ ਨੂੰ ਹੋ ਰਹੀ ਲੋਕ ਸਭਾ ਇਲੈਕਸ਼ਨ ਦੇ ਲਈ ਹਰ ਨੇਤਾ ਜਿਹੜਾ ਆ ਆਪਣੇ ਵੱਲੋਂ ਆਪਣੀ ਪਾਰਟੀ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ ਹੈ। ਜਿੱਥੇ ਲੋਕਲ ਨੇਤਾ ਜਿਹੜੇ ਨੇ ਉਹ ਬਾਹਰ ਨਿਕਲ ਕੇ ਆਪਣੀ ਅ, ਪਾਰਟੀ ਦੇ ਨੇਤਾਵਾਂ ਦੀ ਜਿੱਤ ਦੇ ਲਈ ਹਰ ਪ੍ਰਯਾਸ ਕਰ ਰਹੇ ਨੇ, ਉੱਥੇ ਹੀ ਬਹੁਤ ਸਾਰੇ ਐਨ ਆਰ I ਵੀਰ ਵੀ ਆ ਜਿਹੜੇ ਉਹ ਆਪਣੀ ਪਾਰਟੀ ਦੇ ਲਈ, ਆਪਣੇ ਨੇਤਾ ਦੇ ਲਈ ਸਪੈਸ਼ਲ ਬਾਹਰੋਂ ਜਿਹੜੇ ਨੇ ਉਹ ਆਏ ਨੇ ਤੇ ਇੱਥੇ ਉਹਨਾਂ ਲਈ ਪ੍ਰਚਾਰ ਵੀ ਕਰ ਰਹੇ ਨੇ ਤੇ ਉਹ ਜਿੱਤ ਦੀ ਜਿਹੜੀ ਆ ਉਹ ਕਾਮਨਾ ਵੀ ਕਰ ਰਹੇ ਨੇ। ਤੇ ਸਾਡੇ ਨਾਲ ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਬਲਵੀਰ ਰਾਜਾ ਸੋਢੀ, ਜੋ ਕਿ ਕਿਸੇ ਪਹਿਚਾਨ ਦੇ ਮੁਹਤਾਜ ਨਹੀਂ ਹਨ। ਕਾਂਗਰਸ ਦੇ ਸੀਨੀਅਰ ਨੇਤਾ ਜੋ ਇੱਥੋਂ ਐਮਐਲਏ ਦੀ ਇਲੈਕਸ਼ਨ ਵੀ ਲੜ ਚੁੱਕੇ ਨੇ ਫਗਵਾੜਾ ਤੋਂ ਤੇ ਅੱਜ ਸਾਡੇ ਨਾਲ ਮੌਜੂਦ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਬਸਰਾ ਜੀ ਤੁਹਾਡਾ। ਮੈਂ ਤੁਹਾਡੀ ਪੂਰੀ ਟੀਮ ਦਾ ਧੰਨਵਾਦ ਕਰਦਾ। ਤੁਸੀਂ ਅੱਜ ਇੱਥੇ ਰੂਬਰੂ ਹੋ ਕੇ ਮੈਨੂੰ ਆਪਣੀ ਗੱਲ ਰੱਖਣ ਦਾ, ਆਵਾਜ਼ ਨੂੰ ਪੂਰੇ ਹਲਕੇ ਦੇ ਵਿੱਚ ਪਹੁੰਚਾਉਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ।
ਅ, ਬਲਵੀਰ ਜੀ, ਅ, ਸੋਢੀ ਸਾਹਿਬ, ਅਗਰ ਗੱਲ ਕਰਦੇ ਆ ਇਲੈਕਸ਼ਨ ਦੀ, ਇਲੈਕਸ਼ਨ ਲਈ ਬਹੁਤ ਥੋੜੇ ਦਿਨ ਰਹਿ ਗਏ ਆ। ਤੁਸੀਂ ਕਾਫੀ ਦਿਨ ਹੋ ਗਏ ਤੁਹਾਨੂੰ ਹੁਣ ਆਇਆ ਹੋਇਆ ਨੂੰ। ਪਹਿਲਾਂ ਤਾਂ ਇਹ ਦੱਸੋ ਕਿ ਕੋਈ ਆਪਣੇ ਨੇਤਾ ਦੀ ਪ੍ਰਚਾਰ ਦੇ ਲਈ ਕੋਈ ਕਿਤੇ ਉੱਠ ਕੇ ਆਉਂਦਾ, ਕੋਈ ਕਿਤੇ ਆਉਂਦਾ, ਲੇਕਿਨ ਤੁਸੀਂ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਅਮਰੀਕਾ ਤੋਂ ਆਏ ਹੋ। ਕੀ ਸੋਚ ਕੇ ਆਏ? ਕਿਉਂ ਲੱਗਾ ਕਿ ਤੁਹਾਨੂੰ ਇਸ ਮੌਕੇ ਤੇ ਜਾਣਾ ਚਾਹੀਦਾ?
ਦੇਖੋ ਜੀ, ਇੱਥੇ ਆਉਣਾ ਸਾਡਾ ਇੱਕ ਫਰਜ਼ ਬਣਦਾ ਸੀ। ਸਾਡਾ ਪੂਰਾ ਰਾਜਨੀਤਿਕ ਜੀਵਨ ਰਿਹਾ ਔਰ ਅਸੀਂ ਕਾਂਗਰਸ ਦੇ ਹਮੇਸ਼ਾ ਅ, ਨਾਲ ਹੀ, ਆਪਣੇ ਬਜ਼ੁਰਗਾਂ ਤੋਂ ਲੈ ਕੇ ਅਸੀਂ ਕਾਂਗਰਸ ਦੇ ਨਾਲ ਰਹੇ ਹਾਂ ਔਰ ਕਾਂਗਰਸ ਦੀ ਇਸ ਹਲਕੇ ਤੋਂ ਸੇਵਾ ਵੀ ਕਰਦੇ ਰਹੇ ਹਾਂ। ਲੇਕਿਨ ਜਦੋਂ ਹੁਣ ਮੈਂ ਆਇਆ ਤਾਂ ਮੇਰਾ ਫਰਜ਼ ਬਣਦਾ ਸੀ ਇੱਕ ਕਾਂਗਰਸੀ ਹੋਣ ਦੇ ਨਾਤੇ ਵੀ ਮੈਂ ਆਵਾਂ ਤੇ ਆਪਣਾ ਜਿੰਨਾ ਵੀ ਯੋਗਦਾਨ ਹੋਵੇ ਪਾਰਟੀ ਦੇ ਕੈਂਡੀਡੇਟ ਜੋ ਕਿ ਸਾਡੇ ਹਲਕਾ ਲੋਕ ਸਭਾ ਤੋਂ ਜਾਮਨੀ ਗੋਮਰ ਜੀ ਨੇ, ਉਹਨਾਂ ਦੀ ਮੁਹਿੰਮ ਦਾ ਹਿੱਸਾ ਬਣਾ, ਉਹਨਾਂ ਨੂੰ ਜਿਤਾਉਣ ਦੇ ਲਈ ਤੇ ਦੇਸ਼ ਦੇ ਵਿੱਚ ਇੰਡੀਆ ਗਠਬੰਧਨ ਦੀ ਸਰਕਾਰ ਬਣੇ ਬਣਾਉਣ ਦੇ ਲਈ। ਇਸੇ ਕਰਕੇ ਅਸੀਂ ਇੱਥੇ ਆਏ ਹਾਂ ਵੀ ਜਾਮਨੀ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਸਕੀਏ। ਜਿਹੜੀ ਵੀ ਸਰਕਾਰ ਬਣਦੀ, ਉਹਦਾ ਨੈਤਿਕ ਫਰਜ਼ ਹੁੰਦਾ ਦੇਸ਼ ਨੂੰ ਅੱਗੇ ਤਰੱਕੀ ਤੇ ਲੈ ਕੇ ਜਾਣਾ। ਵਰਲਡ ਵਾਈਡ ਚਾਹੇ ਨਾ ਦੇਸ਼ ਅੱਜ ਪੂਰੇ ਭਾਰਤ ਦਾ ਮਸ਼ਹੂਰ ਹੋਇਆ, ਲੇਕਿਨ ਉਹਦੇ ਨਾਲ ਨਾਲ ਇੱਕ ਜਿਹੜੀ ਫਿਰਕਾ ਪ੍ਰਸਤੀ ਦੀ ਗੱਲ ਵੀ ਜਿਹੜੇ ਵਿਦੇਸ਼ਾਂ ਦੇ ਵਿੱਚ ਹੈ ਔਰ ਜਿੱਥੇ ਚਾਹੇ ਕੈਨੇਡਾ ਹੋਵੇ ਚਾਹੇ ਅਮਰੀਕਾ ਹੋਵੇ, ਉਹਨਾਂ ਨੇ ਵੀ ਇਸ ਗੱਲ ਨੂੰ ਨਿੰਦਿਆ, ਇਸ ਗੱਲ ਨੂੰ ਮਹਿਸੂਸ ਕੀਤਾ ਕਿ ਦੇਸ਼ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ। ਇੱਕ ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇੱਕ ਜਿਹੜੀ ਰਾਜਨੀਤਿਕ ਨਵੀਂ ਇੱਕ ਲੜਾਈ ਚੱਲ ਪਈ ਹੈਗੀ ਆ, ਜੋ ਧਰਮ ਨੂੰ ਧਰਮ ਨਾਲ ਧਰਮ ਨੂੰ ਲੜਾ ਕੇ ਇੱਕ ਫਾਇਦਾ ਲੈਣ ਵਾਲੀ ਰਾਜਨੀਤੀ ਹੈ, ਉਹ ਬੰਦ ਹੋਣੀ ਚਾਹੀਦੀ ਹੈ। ਉਹ ਮਹਿਸੂਸ ਕਰਦੇ ਨੇ, ਅਨਸਿਕਿਉਰ ਫੀਲ ਕਰਦੇ ਨੇ ਵੀ ਦੇਸ਼ ਦੀ ਰਾਜਨੀਤੀ ਲਈ ਇਹ ਘਾਤਕ ਗੱਲ ਆ ਵੀ ਇੱਕ ਵਰਗ ਦੂਜੇ ਵਰਗ ਦੇ ਨਾਲ ਕਿਸੇ ਗੱਲ ਦੇ ਉੱਤੇ ਵਿਤਕਰਾ ਹੋਵੇ, ਲੜਾਈ ਹੋਵੇ।
ਤੁਸੀਂ ਆਪਣੇ ਕੈਂਡੀਡੇਟ ਜਾਮਨੀ ਗੋਮਰ ਜੀ ਲਈ ਪ੍ਰਚਾਰ ਵੀ ਕਰ ਰਹੇ ਹੋ, ਸਾਰੇ ਹਲਕਾ ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜਾ ਤੁਸੀਂ ਵਿਜ਼ਿਟ ਕਰਕੇ ਆਏ ਹੋ, ਥਾਂ ਥਾਂ ਜਾ ਕੇ, ਕਿੱਦਾਂ ਦਾ ਮਾਹੌਲ ਜਿਹੜਾ ਤੁਹਾਨੂੰ ਲੱਗ ਰਿਹਾ ਆ ਕਿ ਬਈ ਪੂਰੇ ਅਗਰ ਹਲਕੇ ਹੁਸ਼ਿਆਰਪੁਰ ਦੀ ਗੱਲ ਕਰੀਏ, ਕੀ ਕਿੱਥੇ ਦੇਖਦੇ ਹੋ ਤੁਸੀਂ ਆਪਣੀ ਪਾਰਟੀ ਨੂੰ?
ਜਾਮਨੀ ਗੋਮਰ ਜੀ ਦਾ ਬਹੁਤ ਵਧੀਆ ਚੱਲ ਰਿਹਾ ਜੀ, ਉਹਨਾਂ ਦੇ ਪ੍ਰਚਾਰ ਦੇ ਵਿੱਚ ਕੋਈ ਕਮੀ ਨਹੀਂ ਹੈ। ਔਰ ਮੈਂ ਮਹਿਸੂਸ ਕੀਤਾ ਉਹਨਾਂ ਦੇ ਏਰੀਏ 'ਚ ਹੁਸ਼ਿਆਰਪੁਰ, ਦਸੂਹਾ, ਮੁਕੇਰੀਆ ਨਾ, ਟਾਂਡਾ ਔਰ ਉਹ ਸਾਰੇ ਏਰੀਆ ਦੇ ਵਿੱਚ ਇੱਕ ਉਹਨਾਂ ਦੀ ਛਵੀ ਜਿਹੜੀ ਆ ਜੀ, ਇੱਕ ਛਵੀ, ਇੱਕ ਆਮ ਇਨਸਾਨ, ਆਮ ਉਹਨਾਂ ਨੇ ਕਾਂਗਰਸ ਪਾਰਟੀ ਨੇ, ਪਹਿਲਾਂ ਮੈਂ ਇੱਕ ਇਹ ਵੀ ਕਹਿਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਹਮੇਸ਼ਾ ਕਹਿੰਦੀ ਅਸੀਂ ਆਮ ਆਦਮੀ ਵਰਕਰ ਲਿਆਵਾਂਗੇ, ਦਵਾਂਗੇ। ਤੁਸੀਂ ਮਿਸਾ ਮਿਸਾਲ ਜਿਹੜੀ ਆ ਉਹ ਕਾਂਗਰਸ ਨੇ ਇੱਥੇ ਦਿਖਾਈ ਆ ਔਰ ਇਸ ਗੱਲ ਦਾ ਮਹਿਸੂਸ ਕਰਦੇ ਆ ਕਿ ਇਸ ਲੇਡੀ ਨੂੰ ਜੋ ਬਹੁਤ ਮਿਹਨਤੀ ਆ ਉਹਨਾਂ ਨੂੰ ਜਿਤਾਉਣ, ਔਰ ਮੈਂ ਸਮਝਦਾ ਕਿ ਇਮਾਨਦਾਰੀ ਦੇ ਨਾਲ ਵੋਟਾਂ ਪੈ ਰਹੀ ਆ, ਉਹ ਜਿੱਤਣਗੇ। ਦੇਖੋ ਜੀ, ਮੈਂ ਮਹਿਸੂਸ ਕਰਦਾ ਕਿ ਜਿਹੜੀ ਸਾਡੀ ਲੜਾਈ ਆ, ਕਾਂਗਰਸ ਦੀ ਲੜਾਈ ਆ, ਦੋ ਵੱਡੇ ਧੁਨਾਰਾਂ ਨਾਲ ਲੜਾਈ ਆ। ਇੱਕ ਤਾਂ ਦੇਸ਼ ਦੇ ਵਿੱਚ ਜਿਨ੍ਹਾਂ ਦਾ ਰਾਜ ਆ ਬੀਜੇਪੀ, ਉਹਨਾਂ ਨਾਲ ਲੜਾਈ ਆ। ਇੱਕ ਸਟੇਟ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੜਾਈ ਆ। ਹੁਣ ਰੂਲਿੰਗ ਪਾਰਟੀ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਆ, ਸਾਰੇ ਜੰਤਰ ਤੰਤਰ ਉਹਨਾਂ ਦੇ ਕੋਲ ਨੇ, ਔਰ ਜਿਹੜੀ ਦੇਸ਼ ਦੇ ਵਿੱਚ ਇਸ ਵੇਲੇ ਉਹਨਾਂ ਦੀ ਸਰਕਾਰ ਆ। ਔਰ ਦੂਸਰੀ ਸਭ ਤੋਂ ਵੱਡੀ ਗੱਲ ਆ ਵੀ ਉਹਨਾਂ ਨੇ ਕਾਂਗਰਸ ਪਾਰਟੀ ਦੇ ਫੰਡ ਔਰ ਕਾਂਗਰਸ ਪਾਰਟੀ ਦੇ ਜਿਹੜੇ ਅਕਾਊਂਟ ਸੀ ਉਹ ਹੀ ਸੀਜ਼ੇ ਕਰਤੇ, ਔਰ ਪਾਰਟੀ ਦੇ ਕੈਂਡੀਡੇਟ ਸਾਡੇ ਇੱਕ ਬਹੁਤ ਹੀ ਸਧਾਰਨ ਪਰਿਵਾਰ ਦੇ ਵਿੱਚੋਂ ਨੇ ਔਰ ਉਹ ਟੀਚਰ ਨੇ, ਵੀ ਉਹਨਾਂ ਦਾ ਜਿਹੜਾ ਪ੍ਰਚਾਰ ਆ ਕੋਈ ਡੋਰ ਟੂ ਡੋਰ ਬਹੁਤ ਵਧੀਆ ਪ੍ਰਚਾਰ ਆ, ਔਰ ਜਿੱਥੇ ਵੀ ਜਾਂਦੇ ਆ ਲੋਕੀ ਉਹਨਾਂ ਦੇ ਨਾਲ ਨੇ, ਉਹਨਾਂ ਨੂੰ ਅਹਿਸਾਸ ਕਰਾ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਆ। ਮੈਂ ਮਹਿਸੂਸ ਕਰਦਾ, ਠੀਕ ਹੈ। ਮੈਂ ਇੱਕ ਗੱਲ ਇੱਥੇ ਹੋਰ ਕਹਿਣੀ ਚਾਹੁੰਦਾ ਵੀ ਰੂਲਿੰਗ ਪਾਰਟੀ ਅੱਜ ਆਪਣੇ ਕੰਮਾਂ ਨੂੰ ਦਿਖਾਉਂਦੇ ਹੋਏ ਨਹੀਂ ਲੜਾਈ ਲੜ ਰਹੀ। ਤੁਸੀਂ ਦੇਖੋ, ਇੱਕ ਹਿੰਦੁਸਤਾਨ ਦੇ ਵਿੱਚ ਇੱਕ ਹੀ ਉਹਨਾਂ ਦਾ ਨਾਰਾ ਚੱਲਦਾ ਪਿਆ ਹੈਗਾ, ਜੋ ਰਾਮ ਕੋ ਲਾਏਂਗੇ, ਜੋ ਲਾਏ ਹੈ ਹਮ ਉਨਕੋ ਲਾਏਂਗੇ। ਮੈਂ ਸਮਝਦਾ ਗੁਰੂ ਗੁਰੂਆਂ ਪੀਰਾਂ ਦੇ ਨਾਂ ਦੇ ਉੱਤੇ ਲੜਾਈ ਲੜਨੀ ਉਹੀ ਲੜ ਸਕਦਾ ਜਿਹਨੂੰ ਆਪਣੇ ਕਰਮ ਤੇ ਵਿਸ਼ਵਾਸ ਨਾ ਹੋਵੇ। ਜਿਨ੍ਹਾਂ ਨੇ ਆਪ ਜਿਨ੍ਹਾਂ ਨੂੰ ਆਪਣੇ ਕਰਮ ਦੇ ਉੱਤੇ ਵਿਸ਼ਵਾਸ ਹੁੰਦਾ, ਧਰਮ ਦੀ ਰਾਜਨੀਤੀ ਨਹੀਂ ਕਰਦੇ। ਜੇ ਅੱਜ ਉਹਨਾਂ ਨੂੰ ਧਰਮ ਦੀ ਰਾਜਨੀਤੀ ਨਹੀਂ ਕਰਨੀ ਪਈ ਆ ਤੇ ਫਿਰ ਕਰਮ ਕਿੱਥੇ, ਉਹਨਾਂ ਦੇ ਕੰਮ ਕਿੱਥੇ ਆ? ਮੈਂ ਸਮਝਦਾ ਦੇਸ਼ ਦੇ ਲਈ ਸਿਰਫ ਤੇ ਸਿਰਫ ਉਹ ਰਾਜਨੀਤੀ ਜਿਹੜੀ ਕਰ ਰਹੇ ਦੇਸ਼ ਦੇ ਵਿੱਚ ਲੋਕਾਂ ਨੂੰ ਲੋਕਾਂ ਦੇ ਨਾਲ ਲੜਾ ਕੇ, ਉਹ ਧਰਮ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਔਰ ਇੱਕ ਦੇਸ਼ ਨੂੰ ਅੱਛੇ ਮਾਹੌਲ ਦੇ ਵਿੱਚ ਵਧਣਾ ਚਾਹੀਦਾ, ਔਰ ਉਹ ਇੰਡੀਆ ਗਠਬੰਧਨ ਦੇ ਵਿੱਚ ਰਹਿ ਕੇ ਕਾਂਗਰਸ ਸਰਕਾਰ ਕਾਂਗਰਸ ਸਰਕਾਰ ਹਮੇਸ਼ਾ ਵੀ ਜਦੋਂ ਰਹੀ ਆ, ਉਹਨਾਂ ਨੇ ਧਰਮ ਨਿਰਪੱਖਤਾ ਦੀ ਗੱਲ ਕੀਤੀ ਆ ਔਰ ਹਮੇਸ਼ਾ ਉਹਨਾਂ ਨੇ ਇੱਕ ਸਾਂਝ ਤੇ ਸਭ ਨੂੰ ਨਾਲ ਲੈ ਕੇ ਚੱਲਣ ਦੀ ਲੜਾਈ ਲੜੀ ਆ। ਆਮ ਆਦਮੀ ਪਾਰਟੀ ਪਿਛਲੀ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਜਿੱਤੀ, ਉਹਦਾ ਇੱਕ ਕਾਰਨ ਸੀ ਜਿੱਤਣ ਦਾ। ਲੋਕ ਫਰਸਟ੍ਰੇਸ਼ਨ ਸੀ ਲੋਕਾਂ ਦੇ ਵਿੱਚ, ਕਿਸਾਨਾਂ ਦਾ ਬਹੁਤ ਵੱਡਾ ਮੁੱਦਾ ਸੀਗਾ, ਬਹੁਤ ਜ਼ਿਆਦਾ ਮੁ- ਵੱਡਾ ਮੁੱਦਾ ਸੀ। ਉਹਨਾਂ ਨੇ ਅਕਾਲੀ ਬੀਜੇਪੀ ਉਸ ਵੇਲੇ ਇਹਨਾਂ ਨੂੰ ਨਕਾਰਿਆ, ਸਾਰਾ ਗੁੱਸਾ ਆਪਣਾ ਕੱਢਣਾ ਸੀ, ਕਿਤੇ ਨਾ ਕਿਤੇ ਤਾਂ ਗੁੱਸਾ ਨਿਕਲਣਾ ਹੀ ਸੀਗਾ। ਉਹ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ। ਸਾਡੀ ਉਦੋਂ ਰੂਲਿੰਗ ਸਰਕਾਰ ਸੀਗੀ, ਕਾਂਗਰਸ ਸਰਕਾਰ ਸੀ। ਲੋਕਾਂ ਨੂੰ ਹੋ ਸਕਦਾ ਐਂਟੀ ਇਨਕੰਬੈਂਸੀ ਹੋਵੇ, ਲੋਕਾਂ ਦਾ ਵਿਰੋਧ ਸੀ ਜਿਹੜਾ, ਉਹ ਵੀ ਮੰਨ ਲਓ ਇਸ ਗੱਲ ਕਰਕੇ ਬਾਹਰ ਆਇਆ। ਲੋਕਾਂ ਨੇ ਇਕੱਠਤਾ ਦੇ ਨਾਲ ਉਹ ਵੋਟ ਪੈ ਗਈ, ਉਹ ਜਿੱਤ ਗਏ, ਬਹੁਮਤ ਨਾਲ ਜਿੱਤੇ, ਕੋਈ ਗੱਲ ਨਹੀਂ। ਲੇਕਿਨ ਤੁਸੀਂ ਇਹ ਦੇਖੋ ਵੋਟ ਆਈ ਕਿੱਥੋਂ? ਉਹਨਾਂ ਦਾ ਕੋਈ ਕੰਮ ਨਹੀਂ ਸੀਗਾ, ਇੱਕ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਜਿੱਤੇ। ਔਰ ਇਹਨਾਂ ਦੋ ਸਾਲਾਂ ਤੋਂ ਉੱਤੇ ਸਰਕਾਰ ਦੇ ਸਮੇਂ ਦੇ ਵਿੱਚ ਉਹਨਾਂ ਦਾ ਇੱਕ ਵਾਅਦਾ ਵੀ ਪੂਰਾ ਨਹੀਂ ਹੋਇਆ। ਇੱਕ ਹੀ ਇੱਕ ਵਾਅਦਾ ਪੂਰਾ ਹੋਇਆ ਜਿਹੜਾ ਉਹਨਾਂ ਨੇ ਬਿਜਲੀ ਮਾਫੀ ਦਾ। ਉਸ ਤੋਂ ਬਾਅਦ ਬੇਰੁਜ਼ਗਾਰ ਹਲੀ ਬੇਰੁਜ਼ਗਾਰੀ ਉੱਥੇ ਆ, ਕਿਸਾਨੀ ਦਾ ਮੁ- ਮੁੱਦਾ ਉੱਥੇ ਹੀ ਆ ਔਰ ਦੇਸ਼ ਅ, ਸੂਬੇ ਦੇ ਵਿੱਚ ਸੁਰੱਖਿਆ ਦਾ ਮੁੱਦਾ ਹਲੇ ਉੱਥੇ ਹੀ ਆ। ਸੋ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਹ ਉੱਠ ਗਿਆ। ਹਾਂ ਠੀਕ ਹੈ, ਬਿਜਲੀ ਮਾਫ ਕੀਤੀ ਤੁਸੀਂ, ਪਰ ਜੇ ਤੁਸੀਂ ਮਹਿਸੂਸ ਕਰੋ ਵੀ ਉਹਨਾਂ ਦੇ ਬਿਜਲੀ ਮਾਫ ਕੀਤੀ, ਇੱਕ ਵਰਗ ਦੀ ਮੇਰੀ ਬਿਜਲੀ ਮਾਫ ਕਰਤੀ ਘਰੇਲੂ, ਤੁਸੀਂ ਇੰਡਸਟਰੀ ਵਾਲਿਆਂ ਤੇ ਜਾ ਕੇ ਪੁੱਛੋ, ਉਹਨਾਂ ਦੇ ਜਿਨ੍ਹਾਂ ਦਾ ਇੱਕ ਲੱਖ ਬਿੱਲ ਆਂਦਾ ਸੀਗਾ, ਉਹਨਾਂ ਦਾ ਢਾਈ ਢਾਈ ਲੱਖ ਰੁਪਏ ਬਿੱਲ ਹੋ ਗਿਆ। ਉਹਨਾਂ ਦਾ ਵੱਧ ਪਿਆ ਨਾ। ਜੇ ਕਿਸੇ ਨੂੰ ਖੁਸ਼ ਕੀਤਾ, ਨਾਰਾਜ਼ ਵੀ ਤਾਂ ਹੋਏ ਨੇ। ਔਰ ਅਸੀਂ ਅੱਜ ਵੀ ਮਹਿਸੂਸ ਕਰਦੇ ਹਾਂ, ਇਹ ਜਿਹੜੀ ਟੋਟਲ ਕਾਸਟ ਆ, ਸੱਠ ਪਰਸੈਂਟ ਅਗਰ ਵੋਟ ਹੁੰਦੀ ਆ ਤਾਂ ਸਾਡੀ ਤਾਂ ਪੱਕੀ ਆ ਸਾਢੇ ਤਿੰਨ ਲੱਖ ਵੋਟ। ਅਕਾਲੀ ਬੈਠੇ ਆ। ਜਦੋਂ ਵੀ ਬੀਜੇਪੀ ਜਿੱਤੀ ਆ, ਉਦੋਂ ਉਹ ਜਿੱਤੀ ਆ ਅਕਾਲੀ ਬੀਜੇਪੀ ਗੱਠਜੋੜ ਦੇ ਵਿੱਚ। ਇਹਨਾਂ ਦਾ ਆਪਣਾ ਆਧਾਰ ਨਹੀਂ ਹੈਗਾ ਆਪਣਾ। ਠੀਕ ਹੈ, ਇੱਕ ਦੋ ਸਿਟੀਆਂ ਦੇ ਵਿੱਚ ਹੋਏਗਾ, ਲੇਕਿਨ ਹੁਸ਼ਿਆਰਪੁਰ ਦੇ ਵਿੱਚ ਜਾਂ ਫਗਵਾੜਾ, ਮੁਕੇਰੀਆ, ਦਸੂਹਾ ਦੇ ਵਿੱਚ, ਦਸੂਹਾ ਮੁਕੇਰੀਆ ਦੇ ਵਿੱਚ ਵਿਅਕਤੀ ਬੁਰੀ ਤਰ੍ਹਾਂ ਹਾਰ ਰਹੇ ਨੇ। ਇਹਨਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ ਔਰ ਬ- ਬਹੁਤ ਮੁਸ਼ਕਲ ਦੇ ਨਾਲ ਇਹਨਾਂ ਨੂੰ ਮੁਸ਼ਕਲ ਆ ਰਹੀ ਹੈ। ਉਹਨਾਂ ਦਾ ਸਾਰੇ ਦਾ ਸਾਰਾ ਵੋਟ ਬੈਂਕ ਦਾ ਉੱਥੇ ਨੁਕਸਾਨ ਆ। ਤੁਸੀਂ ਗੱਲ ਅਗਰ ਕਰੋ ਇੱਥੇ ਫਗਵਾੜੇ ਦੀ, ਫਗਵਾੜਾ ਦੇਖਣ ਨੂੰ ਲੱਗਦਾ ਵੀ ਤੁਸੀਂ ਇਹ ਆਪਣਾ ਅ, ਪ੍ਰਚਾਰ ਦੇ ਮਾਧਿਅਮ ਦੇ ਨਾਲ ਅੱਗੇ ਆ, ਲੇਕਿਨ ਇਹਦੇ ਵਿੱਚ ਬਹੁਤ ਵੱਡਾ ਇੱਕ ਤੁਹਾਨੂੰ ਅਚੰਭਾ ਹੋਏਗਾ ਜਦੋਂ ਤੁਸੀਂ ਰਿਜ਼ਲਟ ਦੇਖੋਗੇ। ਮੈਂ ਮਹਿਸੂਸ ਕਰਦਾ ਕਿ ਬੀਜੇਪੀ ਇੱਥੋਂ ਤੀਸਰੇ ਨੰਬਰ ਤੇ ਜਾਏਗੀ ਫਗਵਾੜੇ ਤੋਂ। ਤੁਸੀਂ ਇਸ ਨੂੰ ਨੋਟ ਕਰ ਲਓ, ਦੇਖਿਓ, ਕਿਉਂਕਿ ਅਕਾਲੀ ਦੇ ਨਾਲ ਬੀਜੇਪੀ ਦੇ ਜਦੋਂ ਗੱਠਜੋੜ ਸੀ ਉਦੋਂ ਹੀ ਅੱਗੇ ਆਇਆ। ਪਿੰਡਾਂ 'ਚ ਤਾਂ ਆਧਾਰ ਨਹੀਂ ਹੈ। ਕਾਂਗਰਸ ਦੀ ਵੋਟ ਸ਼ਹਿਰ ਤੇ ਪਿੰਡਾਂ ਦੇ ਵਿੱਚ ਆ।
ਜਦੋਂ ਵੀ ਘੱਟ ਤੋਂ ਘੱਟ ਵੀ ਜਦੋਂ ਵੱਧ ਤੋਂ ਵੱਧ ਕਾਂਗਰਸ ਦਾ ਨੁਕਸਾਨ ਹੋਇਆ, ਫਿਰ ਵੀ ਸਾਢੇ ਤਿੰਨ ਲੱਖ ਵੋਟ ਤੋਂ ਕਦੀ ਥੱਲੇ ਨਹੀਂ ਗਈ ਇਹ। ਸੋ ਅਸੀਂ ਮਹਿਸੂਸ ਕਰਦੇ ਬਾਕੀ ਸਾਢੇ ਤਿੰਨ ਅਕਾਲੀ ਬੈਠੇ ਆ, ਕਾਂਗਰਸ ਪਾਰਟੀ ਦਾ ਉਮੀਦਵਾਰ ਜਿਹੜਾ ਕਿ ਬਹੁਤ ਮਿਹਨਤੀ ਔਰ ਸੱਚੀ ਨੀਅਤ ਨਾਲ ਕੰਮ ਕਰ ਰਹੇ ਨੇ ਔਰ ਸੱਚੀ ਨੀਅਤ ਨਾਲ ਉਹ ਸਾਡੇ ਸੂਬੇ ਦੇ ਜੋ ਸਾਡੇ ਲੋਕ ਸਭਾ ਹਲਕੇ ਦੇ ਮੁੱਦੇ ਨੇ ਉਹਨਾਂ ਨੂੰ ਉਹ ਲੋਕ ਸਭਾ ਦੇ ਵਿੱਚ ਲੈ ਕੇ ਜਾਣਗੇ, ਪੜ੍ਹੇ ਲਿਖੇ ਨੇ।
ਕਿੰਨਾ ਲੱਗਦਾ ਮੁਕਾਬਲਾ?
ਮੁਕਾਬਲਾ ਕਿਸੇ ਨਾਲ ਹੈ ਹੀ ਨਹੀਂ, ਮੁਕਾਬਲਾ ਹੈ ਹੀ ਨਹੀਂ ਹੈ। ਮੁਕਾਬਲਾ ਉਹ ਆਪਸ ਵਿੱਚ ਹੀ ਸੋਚੀ ਜਾਂਦੇ ਆ, ਬੀਜੇਪੀ ਤਾਂ ਆਮ ਆਦਮੀ ਪਾਰਟੀ ਦੋਨੇ ਰੂਲਿੰਗ ਦੇ ਵਿੱਚ ਨੇ, ਲੇਕਿਨ ਅਸੀਂ ਸੋਚਦੇ ਨਹੀਂ ਮੁਕਾਬਲਾ, ਉਹ ਆਪਸ 'ਚ ਲੜ ਰਹੇ ਨੇ, ਸਾਡਾ ਮੁਕਾਬਲਾ ਹੀ ਨਹੀਂ ਕਿਸੇ ਨਾਲ, ਕਾਂਗਰਸ ਜਿੱਤੇਗੀ।
ਸੈਕੰਡ ਸੀਟ ਸੈਕੰਡ ਨੰਬਰ ਲਈ ਲੜ ਰਹੇ ਆ।
ਉਹ ਆਪਸ ਵਿੱਚ ਦੋ ਦੂਜੇ ਨੰਬਰ ਦੀ ਲੜਾਈ ਲੜ ਰਹੇ ਨੇ, ਦੂਜੇ ਨੰਬਰ ਤੇ ਕਿਹਨੇ ਰਹਿਣਾ? ਇੱਕ ਨੰਬਰ ਤੇ ਤਾਂ ਹੈ ਹੀ ਹੈ ਕਾਂਗਰਸ। ਉਹਨਾਂ ਦੀ ਲੜਾਈ ਆਪਸ, ਉਹਨਾਂ ਦੀ ਆਪ ਆਪਣੀ ਸ਼ਾਖ ਸਾਖ ਬਚਾਉਣ ਲਈ ਲੜਾਈ ਉਹਨਾਂ ਦੀ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਲੋਕ ਸਭਾ ਹੁਸ਼ਿਆਰਪੁਰ ਤੋਂ ਕਾਂਗਰਸ ਹੀ ਜਿੱਤ ਗਈ।
ਸੋਢੀ ਸਾਹਿਬ, ਗੱਲ ਕਰਦੇ ਹਾਂ, ਤੁਸੀਂ ਜਿੱਤ ਦਾ ਦਾਅਵੇਦਾਰੀ ਤਾਂ ਕਰੀ ਜਾਂਦੇ ਹੋ, ਮੁੱਦੇ ਕੀ ਹੈ, ਕਿਹਨਾਂ ਮੁੱਦਿਆਂ ਦੇ ਆਧਾਰ ਤੇ ਜਿਹੜੀ ਆ ਤੁਸੀਂ ਜਿੱਤ ਦੇ ਉੱਤੇ ਦਾਅਵੇ ਕਰਦੇ ਹੋ?
ਦੇਖੋ, ਜਿਹੜੀ ਬੀਜੇਪੀ ਨੇ ਸ਼ੁਰੂ ਤੋਂ ਦੋ ਸਾਲ ਦੋ ਟਰਮ ਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਨੌਕਰੀਆਂ ਲੈ ਕੇ ਆਵਾਂਗੇ, ਦੇਸ਼ ਨੂੰ ਤਰੱਕੀ ਦੀ ਰਾਹਾਂ ਤੇ ਲੈ ਕੇ ਜਾਵਾਂਗੇ, ਘਰ ਘਰ ਮੰਨ ਲਓ ਹਰ ਇੱਕ ਸਹੂਲਤਾਂ ਮਿਲੇਗੀਆਂ, ਉਹ ਤਾਂ ਮਿਲੀਆਂ ਨਹੀਂ ਆ। ਸਾਡੇ ਜਿਹੜੇ ਮੁੱਦੇ ਨੇ ਅਸੀਂ ਜਿਹੜੇ ਅਸੀਂ ਲੈ ਕੇ ਆਏ ਆ ਵੀ ਜਿਹਦੇ ਵਿੱਚ ਨੌਜਵਾਨਾਂ ਨੂੰ ਨੌਜਵਾਨਾਂ ਦੇ ਲਈ ਨਿਆਂ ਲੈ ਕੇ ਆਏ ਆ ਨਾ, ਗਰੰਟੀਆਂ ਲੈ ਕੇ ਆਏ ਆ। ਉਹਦੇ ਵਿੱਚ ਚਾਹੇ ਮਹਿਲਾਵਾਂ ਨੂੰ ਇੱਕ ਲੱਖ ਰੁਪਏ ਦੀ ਗਰੰਟੀ ਹੋਵੇ, ਮਹਿਲਾਵਾਂ ਦੀ ਸਭ ਤੋਂ ਵੱਡੀ ਹੋਵੇ ਪੰਜਾਹ ਪਰਸੈਂਟ ਦੀ ਭਾਗੀਦਾਰੀ ਹੋਵੇ ਸਰਕਾਰੀ ਨੌਕਰੀਆਂ ਦੇ ਵਿੱਚ, ਹਰ ਇੱਕ ਦੇ ਇਲੈਕਸ਼ਨ ਦੇ ਵਿੱਚ, ਇਹ ਸਭ ਤੋਂ ਵੱਡੀ ਗੱਲ ਆ। ਔਰਤ ਲੇਡੀਜ਼ ਨੂੰ ਇੱਕ ਆਤਮ ਨਿਰਭਰ ਬਣਾਉਣਾ, ਇਹ ਸਾਡੇ ਦੇਸ਼ ਦੇ ਲਈ ਇੱਕ ਜਿਹੜਾ ਕਾਂਗਰਸ ਦਾ ਫੈਸਲਾ ਹੈ, ਬਹੁਤ ਵੱਡਾ ਫੈਸਲਾ ਆ ਨਾ। ਇਹਦੇ ਵਿੱਚ ਜਿਹੜਾ ਸਾਡਾ ਨਾਰੀ ਨਿਆਂ ਹੈਗਾ ਨਾ, ਇਹਦੇ ਵਿੱਚ ਇਹੀ ਗੱਲ ਆਉਂਦੀ ਹੈ ਵੀ ਲੱਖ ਰੁਪਈਆ ਦੇਣਾ, ਉਹਨਾਂ ਨੂੰ ਨੌਕਰੀਆਂ ਪੱਕੀਆਂ ਕਰਨਾ, ਉਹਨਾਂ ਨੂੰ ਆਪਣੇ ਆਪ ਨੂੰ ਮਜ਼ਬੂਤ ਕਰਨਾ। ਨੌਜਵਾਨਾਂ ਲਈ ਸੇਮ ਆ ਵੀ ਉਹਨਾਂ ਦੇ ਉਹਨਾਂ ਦੀ ਨੌਕਰੀ ਪੱਕੀ ਪੱਕੀ ਨੌਕਰੀ ਦਾ ਇੰਤਜ਼ਾਮ ਕਰਨਾ। ਹੁਣੇ ਰਾਹੁਲ ਜੀ ਨੇ ਇੱਕ ਹੋਰ ਕਿਹਾ ਵੀ ਜਿਹੜਾ ਅਗਨੀਵੀਰ ਆਪਣੇ ਦੇਸ਼ ਦੇ ਵਿੱਚ ਸੁਰੱਖਿਆ ਦੇ ਆਰਮੀ ਦਾ ਵੀ ਉਹ ਨਵਾਂ ਕਾਨੂੰਨ ਨਵਾਂ ਲੈ ਕੇ ਆਉਣਗੇ, ਵੀ ਜਿਹੜਾ ਪੁਰਾਣਾ ਉਹ ਸਹੀ ਨਹੀਂ ਹੈਗਾ, ਵੀ ਜੇ ਅਗਰ ਸ਼ਹਾਦਤ ਹੁੰਦੀ ਹੈ ਤਾਂ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏਗਾ, ਇਹ ਬਹੁਤ ਵੱਡੀ ਗੱਲ ਆ। ਇਸੇ ਤਰ੍ਹਾਂ ਜਿਹੜਾ ਆਪਣਾ ਕਿਸਾਨਾਂ ਦਾ ਆ ਵੀ ਕਿਸਾਨਾਂ ਦੇ ਕਿਸਾਨਾਂ ਦੀ ਪੂਰੀ ਫਸਲ ਮਿਲਣੀ ਚਾਹੀਦੀ ਹੈ, ਕਿਸਾਨਾਂ ਦੀ ਫਸਲ ਦਾ ਬੀਮਾ ਹੋਣਾ ਚਾਹੀਦਾ। ਅਗਰ ਕੋਈ ਨੁਕਸਾਨ ਹੁੰਦਾ ਤਾਂ ਉਹ ਸਰਕਾਰ ਉਹਦੀ ਭਰਪਾਈ ਕਰੇਗੀ। ਜਿਹੜੀ ਉਹਦੇ ਨਾਲ ਹੀ ਮੁੱਦਾ ਇੱਕ ਇਹ ਵੀ ਸੀਗਾ ਵੀ ਜਿਹੜਾ ਕਿਸਾਨਾਂ ਦੇ ਐਮ ਐਸ ਪੀ ਦੀ ਗਰੰਟੀ ਦਿੱਤੀ ਗਈ ਹੈ ਔਰ ਕਿਸਾਨਾਂ ਦੇ ਕਰਜ਼ੇ ਦੀ ਮਾਫੀ, ਵਾਅਦਾ ਆ, ਗਰੰਟੀ ਆ ਵੀ ਕਿਸਾਨਾਂ ਦਾ ਕਰਜ਼ਾ ਵੀ ਜਿੰਨਾ ਵੀ ਕਰਜ਼ਾ ਹੋਵੇ, ਜਿੰਨੀ ਵਾਰੀ ਜਿੰਨੀ ਵਾਰੀ ਮਰਜ਼ੀ ਦਾ ਕਰਜ਼ਾ ਹੋਵੇ, ਉਹ ਮਾਫ ਹੋਏਗਾ ਔਰ ਐਮ ਐਸ ਪੀ ਦਾ ਜਿਹੜਾ ਹੈਗਾ ਉਹ ਲਿਆਈ ਜਾਏਗੀ। ਇਹ ਬਹੁਤ ਵੱਡਾ ਕਿਸਾਨਾਂ ਦੇ ਹੱਕ ਦੀ ਗੱਲ ਆ ਔਰ ਕਿਸਾਨਾਂ ਨੂੰ ਇਸ ਗੱਲ ਲਈ ਬਹੁਤ ਵੱਡਾ ਵਿਰੋਧ ਕਰਨਾ ਪਿਆ। ਜਦੋਂ ਪਿਛਲੀ ਸਰਕਾਰ ਸੀ, ਕਾਂਗਰਸੀ ਸਰਕਾਰ ਆਈ, ਉਹਦੇ ਵਿੱਚ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ, ਲੇਕਿਨ ਇਸ ਵੇਲੇ ਦੇਸ਼ ਲੈਵਲ ਦੇ ਉੱਤੇ ਹੋ ਰਿਹਾ ਗੱਲ ਨੂੰ, ਇਸ ਨੂੰ ਕਾਨੂੰਨ ਬਣਾਇਆ ਜਾਏਗਾ। ਸੋ ਮੈਂ ਮਹਿਸੂਸ ਕਰਦਾ ਵੀ ਇਹ ਬਹੁਤ ਵੱਡਾ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਇਹ ਗੱਲ ਜਾਏਗੀ।
ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਗੱਲ ਕੀਤੀ ਕਿ ਦੋਏ ਰੂਲਿੰਗ ਪਾਰਟੀਆਂ ਜਿਹੜੀਆਂ ਆ ਉਹਨਾਂ ਨਾਲ ਇਸ ਟਾਈਮ ਜਿਹੜਾ ਮੁਕਾਬਲਾ ਚੱਲਦਾ ਪਿਆ ਆ, ਤੇ ਕਿ ਜਦੋਂ ਕੋਈ ਕੈਂਡੀਡੇਟ ਸੀ, ਜਿੰਨੇ ਪਹਿਲਾਂ ਜਿਹੜੇ ਕੈਂਡੀਡੇਟ ਸੀ ਖੜੇ ਕਰਨ ਦੇ ਲਈ, ਜਿਨ੍ਹਾਂ ਨੂੰ ਲੱਗਦਾ ਸੀ ਕਿ ਕਾਂਗਰਸ ਵੱਲੋਂ ਟਿਕਟਾਂ ਦਿੱਤੀਆਂ ਜਾਣਗੀਆਂ, ਉਹ ਸਾਰੇ ਕੈਪਚਰ ਹੋ ਗਏ। ਕੋਈ ਕਾਂਗਰਸ ਆਪ ਵਾਲੇ ਚੱਕ ਕੇ ਲੈ ਗਏ, ਕੋਈ ਭਾਜਪਾ ਵਾਲੇ ਚੱਕ ਕੇ ਲੈ ਗਏ, ਤੇ ਆਪਾਂ ਨੂੰ ਬਹੁਤ ਥਾਂ ਦੇ ਉੱਤੇ ਕੈਂਡੀਡੇਟ ਖੜੇ ਕਰਨ ਦੇ ਲਈ ਹੀ ਸੰਘਰਸ਼ ਕਰਨਾ ਪਿਆ।
ਨਹੀਂ, ਇੱਦਾਂ ਦੀ ਕੋਈ ਗੱਲ ਹੀ ਨਹੀਂ ਹੈ ਜੀ।
ਨਹੀਂ ਕਿਤਾ ਬਿੱਟੂ ਉਧਰ ਚਲੇ ਗਏ, ਇਧਰੋਂ ਚੱਬੇਵਾਲ ਸਾਹਿਬ ਆਪ ਚਲੇ ਗਏ, ਜਾਂ ਹੋਰ ਬਹੁਤ ਸਾਰੇ ਏਰੀਆ ਦੇ ਵਿੱਚ ਇਦਾਂ ਹੋਇਆ।
ਨਹੀਂ, ਚੱਬੇਵਾਲ ਸਾਹਿਬ ਜਾਣ ਦੇ ਨਾਲ ਇੱਕ ਆਮ ਪਰਿਵਾਰ ਦੇ, ਸਧਾਰਨ ਪਰਿਵਾਰ 'ਚੋਂ ਬਹੁਤ ਵਧੀਆ ਕੈਂਡੀਡੇਟ ਦਿੱਤਾ ਗਿਆ ਜੀ। ਔਰ ਬਿੱਟੂ ਬਿੱਟੂ ਜੀ ਚਲੇ ਗਏ, ਲੇਕਿਨ ਉਹ ਤੋਂ ਬਹੁਤ ਵੱਡਾ ਸਾਡੇ ਸਟੇਟ ਪ੍ਰੈਜ਼ੀਡੈਂਟ ਲੜ ਰਹੇ ਨੇ, ਉੱਥੇ ਕੈਂਡੀਡੇਟ ਤਾਂ ਹੋਰ ਬਹੁਤ ਸੀਗੇ।
ਨਹੀਂ, ਇਹ ਨਹੀਂ ਕਿ ਨੇਤਾ ਬਣਾਏ ਕਿਤੇ ਇੰਪੋਰਟ ਕੀਤੇ ਜਾਣ ਵੀ ਦੂਜੀਆਂ ਪਾਰਟੀਆਂ ਨੂੰ।
ਨਹੀਂ, ਇਸ ਤਰ੍ਹਾਂ ਤਾਂ ਨਹੀਂ ਗੱਲ। ਕਿਹਦੀ ਗੱਲ ਕਰਦੇ ਹੋ ਤੁਸੀਂ? ਮੇਰੀ ਗੱਲ ਸੁਣੋ, ਹੁਣ ਤੁਸੀਂ ਬੀਜੇਪੀ ਦੀ ਗੱਲ ਕਰੋ, ਬੀਜੇਪੀ ਕੋਲ ਤਾਂ ਆਪਣਾ ਕੈਂਡੀਡੇਟ ਹੀ ਨਹੀਂ ਹੈ। ਕੋਈ ਕਾਂਗਰਸ ਚੋਂ ਫੜ ਲਿਆ, ਕੋਈ ਕਿਤੋਂ ਫੜ ਲਿਆ। ਦੱਸੋ ਨਾ, ਸਭ ਤੋਂ ਵੱਡੀ ਨਿਰਾਸ਼ਾ ਇਸ ਵੇਲੇ ਬੀਜੇਪੀ ਦੇ ਵਿੱਚ ਆ। ਸਭ ਤੋਂ ਵੱਡੀ ਨਿਰਾਸ਼ਾ ਬੀਜੇਪੀ ਦਾ, ਉਹਦਾ ਕਾਰਨ ਕੀ ਆ? ਕਿਉਂਕਿ ਇਹਨਾਂ ਨੇ ਕਿੰਨੇ ਸਾਲਾਂ ਤੋਂ ਬੀਜੇਪੀ ਦੇ ਲੋਕ ਜਿਹੜੇ ਸੰਘਰਸ਼ ਕਰਦੇ ਆ ਰਹੇ ਨੇ ਔਰ ਕੈਂਡੀਡੇਟ ਹੀ ਨਹੀਂ ਬਣਾਤੇ, ਬਾਹਰੋਂ ਲਿਆ ਕੇ। ਇਹ ਅੱਛੀ ਗੱਲ ਤਾਂ ਹੈ ਨਹੀਂ ਉਹ। ਸੋ ਮੈਂ ਤਾਂ ਸਮਝਦਾ ਇਹਨਾਂ ਨੇ ਤਾਂ ਸਾਡੇ ਮੰਨ ਲਓ ਇੱਧਰ ਉੱਧਰ ਲੈ ਕੇ ਪੂਰੇ ਕੀਤੇ ਆ, ਸਾਡੇ ਕੋਲ ਤਾਂ ਸਾਡੇ ਫਿਰ ਨੇ, ਅਸੀਂ ਤਾਂ ਕਿਸੇ ਕੋਲ ਲਿਆ ਨਹੀਂ ਕੈਂਡੀਡੇਟ ਕੋਈ ਵੀ।
ਠੀਕ ਹੈ, thank you ਜੀ। ਇਹ ਸਨ ਬਲਵੀਰ ਰਾਜਾ ਸੋਢੀ ਜੀ, ਜੋ ਕਿ ਇੱਕ ਐਨ ਆਰ ਆਈ ਨੇ ਤੇ ਕਾਂਗਰਸ ਦਾ ਪ੍ਰਚਾਰ ਕਰਨ ਲਈ ਔਰ ਖਾਸ ਕਰ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਸਪੈਸ਼ਲ ਤੌਰ ਤੇ ਇੱਥੇ ਆਏ ਨੇ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, ਫਗਵਾੜਾ।